ਓਏ, ਤੂੰ ਗਾਲ ਕਿੱਦਾਂ ਕੱਢਦਾ? ਤੂੰ ਗਾਲ ਕਿੱਦਾਂ ਕੱਢਦਾ? ਤੂੰ ਗਾਲ ਕਿੱਦਾਂ ਕੱਢਦਾ? ਤੂੰ ਗਾਲ ਕਿੱਦਾਂ ਕੱਢਦਾ? ਪੱਤਰਕਾਰ ਆ ਮੈਂ, ਹੈਲੋ, ਹੱਥ ਨਾਲ ਪੱਤਰਕਾਰ ਆ। ਆਹ ਪੱਤਰਕਾਰ ਆ।
ਤਸਵੀਰਾਂ ਦਿਖਾ ਰਹੇ ਆ, ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਪੁਲਿਸ ਮੁਲਾਜ਼ਮ ਵੀ ਉੱਥੇ ਖੜੇ ਨੇ, ਜਿਹੜੇ ਪੁਲਿਸ ਮੁਲਾਜ਼ਮ ਖੜੇ ਨੇ ਅਕਸਰ
ਇਹਨਾਂ ਨੇ
ਤਸਵੀਰਾਂ ਦੇਖ ਸਕਦੇ ਹੋ ਕਿ ਗੁੰਡਾਗਰਦੀ
ਆ ਬੰਦੇ ਨੇ, ਆ ਬੰਦੇ ਨੇ ਦੇਖੋ, ਨਾਮ ਲਿਖੋ ਇਹਦਾ।
ਭਾਜੀ, ਭਾਜੀ, ਕੀ ਮਾਰ ਕੀ ਹੋਇਆ ਕੀ ਭਾਜੀ?
ਕੰਪਲੇਂਟ। ਇਹ ਰੇੜੀ ਇਹਨਾਂ ਨੇ ਸਾਡੀ ਚੋਰੀ ਚਕਵਾਈ, ਉਹਦੇ ਚ ਪੈਸੇ ਪਏ ਸਾਡੇ ਕੈਸ਼, ਸਭ ਕੁਝ ਚੁਕਾਤਾ ਪੁਲਿਸ ਵਾਲਿਆਂ ਨੇ।
ਕਿੰਨਾ ਕਿੰਨਾ ਕੈਸ਼ ਸੀ?
ਪੰਜ ਹਜ਼ਾਰ ਰੁਪਏ ਕੈਸ਼ ਉਹਦੇ ਚ।
ਅੱਛਾ, ਕਿੰਨਾ ਵੱਲੋਂ? ਪੁਲਿਸ ਵਾਲੇ ਤੇ ਜਿਹੜੇ ਪੁਲਿਸ ਮੁਲਾਜ਼ਮ ਇਹ ਗੱਲਬਾਤ ਕਰਦੇ ਆ।
ਉਹ ਖੜੀ ਆ।
ਤੁਸੀਂ ਕਿਹੜੀ ਜਗ੍ਹਾ ਤੇ ਰੇਹੜੀ ਲਾਉਂਦੇ ਸੀ?
ਆ ਭਾਜੀ, ਰੋਡ ਤੇ ਲੱਗੀ ਜੀ ਪੰਜ।
ਕਿਹੜੀ ਜਗ੍ਹਾ ਤੇ?
ਆਪਾਂ ਪੰਜ ਵੀ ਰੋਡ ਤੇ, ਸੁਖਦੇਵ ਇਨਕਲੇਵ ਦੇ ਬਾਹਰ।
ਤੇ ਤੁਸੀਂ ਕਾਹਦਾ ਕੰਮ ਕਰਦੇ ਹੋ?
ਢਾਬੇ ਦਾ ਸੀ, ਆਪਣੀ ਰੋਟੀ ਪਾਣੀ ਬਣਾਈਦਾ ਵਾ।
ਅੱਛਾ, ਤੇ ਤੁਹਾਡੇ ਉਹ ਪਰਚੀ ਨਹੀਂ ਕਟਾਉਂਦੇ?
ਤੁਹਾਡੇ ਆਸੇ-ਪਾਸੇ ਜਿਹੜੀਆਂ ਹੋਰ ਰੇਹੜੀਆਂ?
ਕਟਾਈ ਹੋਈ ਆ, ਬਾਕੀ ਰੇੜੀਆਂ ਕੋਈ ਨਹੀਂ ਚੱਕੀ।
ਅੱਛਾ ਜੀ।
ਸਿਰਫ ਸਾਡੀ ਰੇੜੀ ਚੱਕ ਕੇ ਲਿਆਏ ਆ ਇਹ।
ਕੌਣ ਬੰਦੇ ਕੌਣ ਸੀਗੇ?
ਇਹ ਕਹਿੰਦੇ ਕਿ ਅਸੀਂ ਮੁਲਾਜ਼ਮ ਬੰਦੇ ਆ, ਇਹ ਇਹ ਨਾਲ ਪੁਲਿਸ ਵਾਲਾ ਨਾਲ ਮਿਲਿਆ ਹੋਇਆ ਵਾ।
ਉਹਨਾਂ ਨੇ ਤੁਹਾਨੂੰ ਦਿਖਾਏ ਸੀ ਆਪਣੇ ਡਾਕੂਮੈਂਟ ਸੀ?
ਨਾ, ਕੁਛ ਨਹੀਂ ਦਿਖਾਇਆ। ਇਹ ਇਹ ਦੇਖੋ, ਇਹ ਮੁਲਾਜ਼ਮ ਨੇ ਕਿਹਾ ਜਾਣ ਤੋਂ ਰੇੜੀ।
ਸਾਡੀ ਰੇੜੀ 'ਚ ਪੈਸੇ ਪਏ ਸੀ, ਕੈਸ਼ ਪਿਆ ਸੀ।
ਕਿੰਨਾ ਕੈਸ਼ ਸੀਗਾ ਜੀ?
ਸਾਡੀ ਰੇੜੀ 'ਚ ਪੰਜ ਹਜ਼ਾਰ ਕੈਸ਼ ਪਿਆ ਸੀ, ਲੈ ਗਏ ਚੱਕ ਚੋਰੀ ਰੇੜੀ ਲੈ ਕੇ ਗਏ
ਕਿੰਨੇ ਬੰਦੇ ਸੀ? ਕਿੰਨੇ ਬੰਦੇ?
ਬਾਕੀ ਹੋਰ ਵੀ ਰੇਹੜੀਆਂ ਚੱਕੀਆਂ?
ਛੇ ਸੱਤ ਬੰਦੇ ਜਾਣੇ ਸਾਡੇ ਲੈ ਕੇ।
ਤੁਹਾਡੇ ਤੁਹਾਡੇ ਤੋਂ ਇਲਾਵਾ ਹੋਰ ਵੀ ਰੇਹੜੀਆਂ ਚੱਕੀਆਂ ਇਹਨਾਂ ਨੇ?
ਨਾ ਨਾ, ਕੋਈ ਨਹੀਂ।
ਸਾਡੇ ਕੱਲੇ ਸਾਨੂੰ ਫੋਨ ਵੀ ਨਹੀਂ ਕੀਤਾ, ਸਾਡੀ ਰੇੜੀ ਤੇ ਫੋਨ ਨੰਬਰ ਲਿਖਿਆ, ਫੋਨ ਵੀ ਨਹੀਂ ਪਤਾ ਹੀ ਨਹੀਂ ਕਿਉਂ ਚੱਕੀ।
ਕਾਰਨ ਕੀ ਹੈ ਤੁਹਾਡੀ ਰੇੜੀ ਕੋ ਚੱਕੀ ਹੈ?
ਤੁਹਾਡੀ ਅਪਰੂਵਡ ਨਹੀਂ ਹੈਗੀ?
ਕੋਈ ਪਤਾ ਹੀ ਨਹੀਂ ਸਾਡੀ ਰੇੜੀ ਕਿਉਂ ਚੱਕੀ।
ਸਾਨੂੰ ਫੋਨ ਵੀ ਨਹੀਂ ਕੀਤਾ ਕਿ ਰੇੜੀ ਲਿਜਾ ਰਹੇ।
ਸਾਡੀ ਰੇੜੀ ਤੇ ਫੋਨ ਨੰਬਰ ਲਿਖਿਆ, ਫੋਨ ਵੀ ਨਹੀਂ ਕਰਕੇ ਤੁਹਾਨੂੰ ਦੱਸਿਆ।
ਤੇ ਤੁਹਾਡਾ ਕੀ ਨਾਮ ਭਾਜੀ?
ਭਾਜੀ, ਕੀ ਨਾਮ ਕੀ ਆਪਣਾ?
ਮੇਰਾ ਨਾਮ ਗਾਂਧੀ ਹੈ।
ਕਿੰਨੇ ਟਾਈਮ ਤੋਂ ਰੇੜੀ ਲਗਾ ਰਹੇ ਹੋ?
ਸਾਨੂੰ ਹੋ ਗਿਆ ਸਾਲ ਭਾਜੀ ਘੱਟੋ ਘੱਟ।
ਅੱਛਾ, ਤੇ ਪਹਿਲਾਂ ਵੀ ਇਦਾਂ ਹੋਇਆ ਕਦੀ?
ਨਾ।
ਇਹ ਖੂਨ ਕਿਉਂ ਨਿਕਲਦਾ ਪਿਆ?
ਇਹਨਾਂ ਨੇ ਮਾਰੇ ਆ, ਦੇਖੋ ਕਿੱਲ ਮਾਰੇ ਹੱਥਾਂ 'ਚ।
ਅੱਛਾ, ਉਹਨਾਂ ਵੱਲੋਂ ਗੁੰਡਾਗਰਦੀ ਵੀ ਕੀਤੀ ਗਈ ਹੈ?
ਆ ਪੁਲਿਸ ਮੁਲਾਜ਼ਮ ਨਾਲ ਰਲੇ ਹੋਏ ਆ।
ਅੱਛਾ, ਤਾਂ ਜਿਹੜੇ ਇੱਥੇ ਪੁਲਿਸ ਮੁਲਾਜ਼ਮ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਨਾ ਆਪਣਾ ਜੀ?
ਕਹਿੰਦੇ ਅਸੀਂ ਹਰਚਰਨ ਸਿੰਘ ਆ ਜੀ।
ਅੱਜ ਕੀ ਹੋਇਆ ਇੱਥੇ?
ਅਸੀਂ ਨਾਕਾ ਲੱਗਾ ਸੀਗਾ।
ਹਾਂਜੀ।
ਦੱਸਿਆ ਕਿਹੜਾ ਝਗੜਾ ਚੱਲਦਾ, ਝਗੜਾ ਹੋਣ ਡਿਆ ਇੱਥੇ।
ਅੱਛਾ ਜੀ।
ਕਹਿੰਦੇ ਕਾਰਪੋਰੇਸ਼ਨ ਦੇ ਬੰਦੇ ਸੀਗੇ।
ਅੱਛਾ ਜੀ।
ਉਹਨਾਂ ਨਾਲ ਝਗੜਾ ਹੋ ਰਿਹਾ ਸੀਗਾ।
ਹਾਂਜੀ।
ਝਗੜਾ ਮੁਕਾ ਕੇ ਤੇ ਚਾਲੂ ਕੀਤਾ, ਟ੍ਰੈਫਿਕ ਚਾਲੂ ਕਰ ਦਿੱਤੀ।
ਤੇ।
ਤੇ ਉਹ ਕੀ ਹੋਇਆ ਕਿ ਝਗੜਾ ਕਾਹਦੀ ਗੱਲ ਤੋਂ ਹੋਇਆ ਜੀ?
ਉਹ ਝਗੜਾ ਪਰੇ ਕਾਤੋਂ ਹੋਇਆ, ਜਿਹੜੀ ਉਹ ਲੈ ਗਏ, ਨਹੀਂ ਲੈ ਗਏ ਕੋਲ।
ਆ ਉਹ ਕਹਿੰਦੇ ਸਾਡੀ ਰੇਹੜੀ ਸੀਗੀ, ਕਹਿੰਦੇ ਉਹ ਮੁਲਾਜ਼ਮ ਨਹੀਂ ਸੀਗੇ, ਉਹ ਤਾਂ ਹੋਰ ਸੀਗੇ ਕੋਈ।
ਉਹ ਕਾਰਪੋਰੇਸ਼ਨ ਦੇ ਬੰਦੇ ਆ ਉਹ।
ਉਹ ਕਾਰਪੋਰੇਸ਼ਨ ਦੇ ਬੰਦੇ ਸੀਗੇ ਜੀ?
ਸਰ, ਉਹਨਾਂ ਦਾ ਕਹਿਣਾ ਕਿ ਸਾਡਾ ਪੰਜ ਹਜ਼ਾਰ ਰੁਪਇਆ ਵੀ ਲੈ ਗਏ ਨੇ।
ਇਹਦੇ ਬਾਰੇ ਕੋਈ ਕੋਈ ਮਾਲੂਮ ਨਹੀਂ ਹੈ।
ਅੱਛਾ ਜੀ, ਪਰ ਅ, ਤੁਹਾਡੇ ਸਾਹਮਣੇ ਜਿਹੜੇ ਕਾਰਪੋਰੇਸ਼ਨ ਵਾਲੇ
ਆਪਾਂ ਲੜਾਈ ਲੜਾਈ ਮੁਕਾਈ ਆ, ਉਹ ਟ੍ਰੈਫਿਕ ਨੂੰ ਬਹਾਲ ਕੀਤਾ।
ਸਰ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਕਾਰਪੋਰੇਸ਼ਨ ਵਾਲੇ ਗੁੰਡਾਗਰਦੀ ਕਰ ਸਕਦੇ ਇਦਾਂ?
ਨਹੀਂ, ਨਹੀਂ।
ਤਾਂ ਪਰ ਤੁਹਾਡੇ ਸਾਹਮਣੇ ਉਹਨਾਂ ਵੱਲੋਂ ਧੱਕਾ ਮੁੱਕੀ ਕੀਤੀ ਕੀਤੀ ਗਈ
ਕੁਛ ਨਹੀਂ ਹੋਇਆ। ਉਹ ਦੂਜੇ ਜਿਹੜਾ ਰੇਹੜੀ ਵਾਲੇ ਧੱਕਾ ਮੁੱਕੀ ਕਰਦੇ ਆ, ਉਹ ਜੋ ਕ- ਕ- ਕਾਰਪੋਰੇਸ਼ਨ ਦੀ ਕਾਰਵਾਈ ਆ, ਉਹ ਤਾਂ ਕੰਮ ਕਰਨੇ ਕਰਨਗੇ।
ਜੀ, ਉਹਨਾਂ ਦਾ ਕਹਿਣਾ ਕਿ ਕੱਲੀ ਸਾਡੀ ਰੇਹੜੀ ਨੂੰ ਹੱਥ ਪਾਇਆ, ਹੋਰ ਕਿਸੇ ਰੇਹੜੀ ਨੂੰ ਨਹੀਂ ਹੱਥ ਪਾਇਆ।
ਇਹਦੇ ਬਾਰੇ ਕਾਰ ਕਾਰਪੋਰੇਸ਼ਨ ਉਹ ਆਪਣੀ ਜਵਾਬ ਦੇ ਸਕਦੇ ਜੀ।
ਠੀਕ।
ਮੇਰੀ ਗੱਲ ਸੁਣੋ, ਰੇੜੀ ਲੱਥ ਜਾਣੀ ਸੀ, ਆਹ ਬੰਦੇ ਨੇ ਆ ਕੇ ਵਿੱਚ ਬੋਲਿਆ। ਰੇੜੀ ਲੱਥਣ ਲੱਗੀ ਸੀ, ਰੇੜੀ ਲਾਹਣ ਵੀ ਲੱਗੇ ਸੀ, ਆਹ ਬੰਦੇ ਨੇ ਆ ਕੇ ਉਲਟਾ ਸਾਡੇ ਗਲ ਪਿਆ। ਆਹ ਦੇਖੋ।
ਉਹ ਥਾਣੇ 'ਚ ਮੈਂ ਚਾਚੇ ਨਾਲ ਗੱਲ ਕਰ ਲਈ, ਹੁਣ ਚਾਚਾ ਕਹਿੰਦਾ ਉਹਨਾਂ ਨੇ ਕਿਉਂ ਨਹੀਂ ਗੱਲ ਕਰਾਈ।
ਮੇਰੀ ਗੱਲ ਸੁਣੋ, ਤੁਸੀਂ ਉੱਥੇ ਰੇਹੜੀ ਲਵਾ ਸਕਦੇ ਸੀ।
ਹਾਂ,
ਤੁਸੀਂ ਲਵਾਈ ਨਹੀਂ ਸਾਡੀ ਰੇਹੜੀ, ਤੁਸੀਂ ਮਜਬੂਰ ਕਰਦੇ ਹੋ ਬੰਦਿਆਂ ਨੂੰ ਕਿ ਬੰਦੇ ਚੋਰੀ ਕਰਨ ਕੋਈ ਕੇ ਨਾ ਖਾਣ।
ਉਹ ਰੇੜੀ ਲਾਹਣ ਲੱਗੇ ਸੀਗੇ, ਆਹ ਬੰਦੇ ਨੇ ਆ ਕੇ ਉਲਟਾ ਉਹਨਾਂ ਨੂੰ, ਉਹਨਾਂ ਨੇ ਇਹਨਾਂ ਨੂੰ ਖਰਚਾ ਪਾਣੀ ਦਿੱਤਾ।
ਪੀਏ ਜੀ ਥਾਣੇ ਦੇ ਇਹਨਾਂ ਨੇ ਪੈਸੇ ਲਿੱਤੇ।
ਇਹਨਾਂ ਨੇ, ਆਹ ਬੰਦੇ ਨੇ ਆਹ ਦੇਖੋ।
ਡਿਊਟੀ ਆ ਜੀ, ਆਹ ਦੇਖੋ, ਪੈਸੇ ਲਿੱਤੇ ਇਹਨਾਂ ਨੇ
ਆਹ ਬੰਦੇ ਨੇ ਕਰਾਇਆ ਆਹ ਕਰੋ।
ਇਹ ਉਹਨਾਂ ਨੇ ਉਹਨਾਂ
ਉਹਨੇ ਇਹਨੂੰ ਦਿੱਤਾ ਦੋ ਹਜ਼ਾਰ ਰੁਪਇਆ। ਆਹ ਬੰਦੇ ਨੂੰ ਇੱਧਰ ਦੇਖੋ, ਇਹਨੂੰ ਦੋ ਹਜ਼ਾਰ ਰੁਪਇਆ ਦਿੱਤਾ, ਆਹ ਪਾਸੇ ਹਟ ਗਿਆ। ਹਾਂ, ਆਹ ਦੇਖੋ, ਆਹ ਬੰਦੇ ਨੇ ਉਹ ਚੰਗੀ ਭਲੀ ਲਾਹਣ ਲੱਗਾ ਸੀ ਰੇੜੀ, ਉਹ ਲਾਹਣ ਲੱਗੇ ਸੀ, ਇਹਨੂੰ ਪੈਸੇ ਦਿੱਤੇ, ਆਹ ਬੰਦਾ ਚੁੱਪ ਕਰ ਗਿਆ।
ਨਹੀਂ, ਲੜਾਈ ਨਹੀਂ ਹੁੰਦੀ ਸੀ।
ਹਾਂ, ਉਲਟਾ ਆ ਕੇ ਇਹਨੇ ਜਨਾਨੀ ਦੇ ਥੱਪੜ ਮਾਰਿਆ।
ਤੁਸੀਂ ਕਹਿ ਸਕਦੇ ਸੀ, ਉਲਟਾ ਤੁਸੀਂ ਸਾਡੇ ਉਹਨਾਂ ਮਗਰ
ਹਾਂ। ਹਾਂ। ਉਹਨਾਂ ਮੈਂ ਕਿਹਾ ਗਲ ਪਿਆ ਸਾਡੇ, ਥੱਪੜ ਮਾਰਿਆ ਇਹਨੇ। ਹਾਂ, ਇਹਨੇ ਥੱਪੜ ਮਾਰਿਆ।
ਤੁਸੀਂ ਗਲ ਪਏ ਨਾ ਸਾਨੂੰ ਉਹਨਾਂ ਮਗਰ ਲੱਗ ਕੇ।
ਉਹ ਜਿਹੜੇ ਰੇੜੀ ਚੱਕਣ ਆਏ ਸੀ, ਉਹ ਰੇੜੀ ਲਾਹਣ ਲੱਗੇ ਸੀ, ਆਹ ਬੰਦੇ ਨੇ ਉਲਟਾ ਉਹਦੇ ਤੋਂ ਦੋ ਹਜ਼ਾਰ ਰੁਪਇਆ ਲੈ ਕੇ ਤੇ ਕਹਿੰਦਾ ਲੈ ਜਾਓ ਸਾਰਾ ਕੁਝ। ਅੱਛਾ ਜੀ। ਹਾਂ, ਉਹਨਾਂ ਨੇ ਰੇੜੀ ਚੋਂ ਪੰਜ ਹਜ਼ਾਰ ਰੁਪਇਆ ਕੱਢਿਆ
ਉਹਨਾਂ ਨੂੰ ਇਹ ਨਹੀਂ ਕੀਤਾ, ਪੰਜ ਹਜ਼ਾਰ ਰੁਪਇਆ ਸਾਡਾ ਰੇੜੀ ਤੇ ਪਿਆ,
ਪੰਜ ਹਜ਼ਾਰ ਰੁਪਇਆ ਕੱਢਿਆ, ਦੋ ਹਜ਼ਾਰ ਇਹਨੂੰ ਦਿੱਤਾ।
ਹੁਣ ਸਭ ਕੁਝ ਚੱਕ ਕੇ ਲੈ ਗਏ, ਇਹ ਚਕਵਾਈ ਇਹਨੇ ਪੁਲਿਸ ਵਾਲੇ ਨੇ। ਜੇ ਕੋਈ ਬੰਦਾ ਕਮਾ ਕੇ ਖਾਂਦਾ ਨਾ, ਇਹ ਮੁਲਾਜ਼ਮ ਬੰਦਾ ਕਹਿੰਦਾ ਚੋਰੀ ਕਰੋ।
ਦੇਖੋ, ਸਾਡੀ ਰੇਹੜੀ ਦਾ ਨੰਬਰ ਲਿਖਿਆ, ਸਾਨੂੰ ਫੋਨ ਕਰਕੇ ਦੱਸ ਸਕਦੇ ਸੀ ਕਿ
ਉਹ ਨਾਲ
ਪੰਜਾਬ ਪੁਲਿਸ ਮੁਰਦਾਬਾਦ ਹੈ।
ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ ਰਹੇਗੀ।
ਤੁਹਾਡੇ ਕੋਲ ਪ੍ਰੂਫ ਹੈਗਾ ਕਿ ਜਿਹੜੇ ਉਹਨਾਂ ਨੇ ਦੋ ਹਜ਼ਾਰ ਰੁਪਏ ਲਿੱਤਾ?
ਉਹ ਇੱਥੋਂ ਇਹਨੇ ਲਿਆ ਬੰਦੇ ਨੇ, ਮੇਰੇ ਸਾਹਮਣੇ ਫੜਾਇਆ ਇਹਨੂੰ ਦੋ ਹਜ਼ਾਰ ਰੁਪਇਆ।
ਦੋ ਹਜ਼ਾਰ ਉਹਨਾਂ ਕੋਲ ਕਿੱਥੋਂ ਆਇਆ ਸੀ?
ਅਸਾਂ ਸਾਡੇ ਦੋ ਪੰਜ ਹਜ਼ਾਰ ਰੇੜੀ ਚੋਂ ਕੱਢਿਆ ਜਦੋਂ। ਹਾਂ,
ਸਾਡੀ ਰੇਹੜੀ 'ਚ ਪੰਜ ਹਜ਼ਾਰ ਰੁਪਇਆ ਕੈਸ਼ ਪਿਆ ਸੀ, ਉਹ ਲੈ ਕੇ ਚੱਕ ਕੇ।
ਹਾਂ, ਆਹ ਬੰਦੇ ਨੇ ਭੈਣ ਚੋ ਚੰਗਾ ਭਲਾ ਰੇੜੀ ਲਾਹਣ ਲੱਗੇ ਸੀ, ਇਹਨੇ ਪੈਸੇ ਦੇ ਕੇ ਉਹ ਮੁਲਾਜ਼ਮ ਨੇ।
ਰੇਹੜੀ ਦਵਾ ਸਕਦਾ ਸੀ।